ਤੁਹਾਨੂੰ ਮੈਂ ਕੀ ਕਿਹਾ ਕਰਾਂ? ਕਹਿੰਦੇ ਜੋ ਮਰਜ਼ੀ ਕਹਿ ਲਿਆ ਕਰ। ਮੈਂ ਕਿਹਾ ਬਾਈ ਜੀ ਕਹਿ ਲਿਆ ਕਰਾਂ? ਕਹਿੰਦਾ ਠੀਕ ਹੈ। ਹੁਣ ਮੈਂ ਡਾਕਟਰ ਸਤੀਸ਼ ਕੁਮਾਰ ਵਰਮਾ ਨੂੰ ਬਾਈ ਜੀ ਕਹੂੰਗਾ। ਅੱਜ ਪਹਿਲੀ ਵਾਰ ਮੰਚ ਤੋਂ ਬਾਈ ਜੀ ਕਹਿ ਰਿਹਾ। ਸਾਡਾ ਰਿਸ਼ਤਾ ਨਾ ਰੰਗਮੰਚ ਦਾ ਵੀ ਹੈ, ਪਰਿਵਾਰਕ ਵੀ ਹੈ, ਖਾਸਾ ਕੁਛ ਹੈ। ਮੈਂ ਇਹਨਾਂ ਦੇ ਮਾਮੇ ਦਾ ਮੁੰਡਾ, ਮਾਮੀ ਦਾ ਨਹੀਂ, ਮਾਮੇ ਦਾ। ਇਹ ਮੇਰੇ ਭੂਆ ਦੇ ਮੁੰਡੇ ਨੇ, ਫੁੱਫੜ ਦੇ ਨਹੀਂ, ਭੂਆ ਦੇ। ਇਹ ਚਲੋ, ਇਹ ਆਪਾਂ ਕਾਹਨੂੰ ਲੰਬੀ ਬਹਿਸ ਪੈਣਾ ਵੀ ਇਹ ਕੀ ਚੱਕਰ ਕੀ ਆ। ਡਾਕਟਰ ਸਤੀਸ਼ ਕੁਮਾਰ ਵਰਮਾ, ਮੈਂ ਕਿਹਾ ਸਨੌਰ ਪਿੰਡ ਸੀ, ਮੈਂ ਕਿਹਾ ਮੈਂ ਸੁਨਾਮ ਕਹਿਤਾ ਸੀ ਇਹਨਾਂ ਨੇ, ਸਨੌਰ ਸੀ ਮੈਨੂੰ ਲੱਗਦਾ, ਇਹ ਕਸਬਾ ਸੀ। ਤੇ ਦੋਨੋਂ ਠੀਕ ਨੇ?
ਦੋਨੋਂ ਠੀਕ ਨੇ। ਦੋਨੋਂ ਠੀਕ।
ਇਹ ਬਾਅਦ 'ਚ ਕਰੈਕਟ ਕਰ ਦੇਣਗੇ ਆਪਣੇ ਆਪ।
ਕੋਈ ਨਹੀਂ, ਕੋਈ ਨਹੀਂ।
ਸਮਾਂ ਆਉਣ ਤੇ।
ਤੇ ਰੰਗਮੰਚ ਲਈ ਕਹਿੰਦੇ ਮੈਨੂੰ ਮੇਰੇ ਭਰਾ, ਬੜੇ ਭਰਾ ਨੇ ਸੁਦੇਸ਼, ਉਹਨਾਂ ਨੇ ਆਪਣੇ ਨਾਲ ਲਾਇਆ, ਤੋਰਿਆ ਉਂਗਲੀ ਫੜ ਕੇ। ਤੇ ਜਿਵੇਂ ਕਹਿੰਦੇ ਬੜੇ ਭਾਈ ਛੋਟੇ ਧੱਕਾ ਕਰਦੇ ਹੁੰਦੇ ਨੇ, ਬੜੇ ਭਾਈ ਨੇ ਵੀ ਕੀਤਾ ਸੁਦੇਸ਼ ਉਹਨਾਂ ਨੇ ਇਹਨਾਂ ਨਾਲ, ਮੈਂ ਵੀ ਕਰਦਾ ਆਪਣੇ ਛੋਟੇ ਭਾਈ ਨਾਲ, ਵੀ ਆਪ ਤਾਂ ਕਹਿੰਦੇ ਮੇਨ ਰੋਲ ਲੈਣਾ ਕਰਨਾ, ਮੈਨੂੰ ਛੋਟਾ ਜਿਹਾ ਰੋਲ ਦਿਆ ਕਰਨਾ। ਕਿਉਂ?